ਸਤਿ ਸ੍ਰੀ ਅਕਾਲ ਦੋਸਤੋ। ਭੁੱਖ ਨਾਲੋਂ ਤਾਕਤਵਰ। ਸਕੂਲੋਂ ਪਰਤਦੇ ਹੋਏ ਨੂੰ ਰੋਜ਼ ਪੰਡ ਪੱਠਿਆਂ ਦੀ ਚੁੱਕ ਘਰੇ ਲਿਆਉਣੀ ਪੈਂਦੀ। ਇੱਕ ਵਾਰ ਹਾਲਾਤ ਐਨੇ ਮਾੜੇ ਹੋ ਗਏ ਕਿ ਪੱਠੇ ਮੁੱਲ ਵੀ ਨਾ ਲਏ ਗਏ। ਫੇਰ ਸੜਕ ਕੰਢੇ ਉੱਗਿਆ ਮੈਣਾ ਤੇ ਜੰਗਲੀ ਘਾਹ ਵੱਢ ਕੇ ਲਿਆਉਣਾ ਪਿਆ ਕਰਦਾ। ਜਦੋਂ ਮਾੜੀ ਬੂਟੀ ਕਾਰਨ ਡੰਗਰ ਪੱਠਿਆਂ ਨੂੰ ਮੂੰਹ ਨਾ ਲਾਉਂਦੇ ਤਾਂ ਬੜਾ ਗੁੱਸਾ ਆਉਂਦਾ। ਉਸ ਦਿਨ ਪੰਡ ਟੋਕੇ 'ਤੇ ਕੁਤਰ ਕੇ ਮੂੰਹ ਹੱਥ ਧੋ ਮਾਂ ਕੋਲੋਂ ਰੋਟੀ ਮੰਗੀ। ਆਖਣ ਲੱਗੀ, "ਸ਼ਹਿਰ ਕਰਫਿਊ ਲੱਗ ਗਿਆ ਤੇ ਸਵੇਰ ਦਾ ਮੀਂਹ ਵੀ ਪਈ ਜਾਂਦਾ, ਤੇਰੇ ਪਿਓ ਦੀ ਦਿਹਾੜੀ ਨਹੀਂ ਲੱਗੀ।" ਬਾਹਰ ਸਾਈਕਲ ਦੀ ਚੈਨ ਚੜ੍ਹਾਉਂਦੇ ਹੋਏ ਮੇਰੇ ਬਾਪ ਨੇ ਸ਼ਾਇਦ ਜਾਣ-ਬੁੱਝ ਕੇ ਹੀ ਮੇਰੇ ਵੱਲ ਪਿੱਠ ਕਰ ਰੱਖੀ ਸੀ। ਭੁੱਖ ਸਿਖਰ 'ਤੇ ਸੀ ਤੇ ਨਾਲ-ਨਾਲ ਮੇਰਾ ਗੁੱਸਾ ਵੀ। ਜੋੜੀ ਰਲਾਉਂਦਿਆਂ ਨੇ ਐਨੇ ਨਿਆਣੇ ਕਿਉਂ ਜੰਮ ਧਰੇ? ਪਰ ਖਾਲੀ ਪੇਟ ਮੇਰਾ ਦਿਮਾਗ਼ ਹੋਰ ਵੀ ਤੇਜ਼ ਹੋ ਗਿਆ। ਫੇਰ ਹੌਲੀ ਜਿਹੀ ਬਾਹਰ ਨੂੰ ਨਿਕਲ ਸਿੱਧਾ ਨਹਿਰ ਦੇ ਪੁਲ 'ਤੇ ਅੱਪੜ ਗਿਆ। ਆਥਣ ਵੇਲੇ ਦੇ ਘੁਸਮੁਸੇ ਵਿੱਚ ਨਾ ਕੋਈ ਮੈਨੂੰ ਵੇਖ ਸਕਦਾ ਸੀ ਤੇ ਨਾ ਹੀ ਮੈਂ ਕਿਸੇ ਨੂੰ। ਫਰਲਾਂਗ ਦੀ ਵਿੱਥ 'ਤੇ ਟਾਹਲੀ ਕੋਲ ਉੱਗੇ ਵੱਡੇ ਸਾਰੇ ਪਿੱਪਲ ਕੋਲੇ ਦਿਨੇ ਵੀ ਡਰ ਆਇਆ ਕਰਦਾ ਸੀ। ਨਾਲ ਦੇ ਅਕਸਰ ਆਖਿਆ ਕਰਦੇ ਕਿ ਇੱਥੇ ਡੁੱਬ ਕੇ ਮਰਿਆਂ ਦੀ ਰੂਹ ਭਟਕਦੀ ਏ, ਭੂਤ ਰਹਿੰਦੇ ਉੱਥੇ। ਪਰ ਉਸ ਦਿਨ ਮੈਨੂੰ ਕੋਈ ਡਰ ਨਹੀਂ ਸੀ ਲੱਗਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਨਹਿਰੋਂ ਪਰਲੇ ਕੰਢੇ ਬੂਝਿਆਂ ਕੋਲ ਉੱਗੇ ਝਾਲਿਆਂ ਵਿੱਚ ਅਕਸਰ ਹੀ ਰੁੜ੍ਹੇ ਆਉਂਦੇ ਕਿੰਨੇ ਸਾਰੇ ਨਾਰੀਅਲ ਦੇ ਖੋਪੇ ਆ ਕੇ ਫਸ ਜਾਇਆ ਕਰਦੇ। ਪਰ ਉਸ ਦਿਨ ਕਿਸਮਤ ਚੰਗੀ ਸੀ, ਨਾਰੀਅਲ ਦੇ ਖੋਪਿਆਂ ਦੇ ਨਾਲ-ਨਾਲ ਪਟੜੀ 'ਤੇ ਰੰਗ ਵਾਲੇ ਮਿੱਠੇ ਚੌਲਾਂ ਦੀ ਪੋਟਲੀ ਤੇ ਮੋਤੀਚੂਰ ਦੇ ਕਿੰਨੇ ਸਾਰੇ ਲੱਡੂ, ਕਰੇਲਿਆਂ ਦੀ ਸਬਜ਼ੀ ਤੇ ਹੋਰ ਵੀ ਕਿੰਨਾ ਨਿੱਕ-ਸੁੱਕ ਪਿਆ ਸੀ। ਛੇਤੀ ਨਾਲ ਪੱਥਰ 'ਤੇ ਮਾਰ ਗਿਰੀ ਤੋੜ ਲਈ, ਸੁੱਟੀ। ਕੁਝ ਪਾਣੀ ਥੱਲੇ ਵਗ ਗਿਆ ਤੇ ਕੁਝ ਪੀ ਲਿਆ। ਫਿਰ ਗਿਰੀ ਖਾਧੀ, ਫਿਰ ਬਾਕੀ ਸ਼ੈਆਂ 'ਤੇ ਵੀ ਘੜੀ ਲਾਈ। ਫਿਰ ਮਾਂ ਤੇ ਬਾਕੀ ਦੇ ਜੀਆਂ ਦਾ ਚੇਤਾ ਆ ਗਿਆ ਤੇ ਬਾਕੀ ਦੀਆਂ ਸ਼ੈਆਂ ਪਰਨੇ ਵਿੱਚ ਬੰਨ੍ਹ ਘਰ ਨੂੰ ਹੋ ਤੁਰਿਆ। ਘਰੇ ਅੱਪੜਿਆ ਤਾਂ ਰਗ-ਰਗ ਤੋਂ ਵਾਕਿਫ਼ ਮਾਂ ਤੋਂ ਕੁਝ ਵੀ ਲੁਕਾਇਆ ਨਾ ਗਿਆ। ਉਹ ਥੋੜ੍ਹੀ ਨਾਰਾਜ਼ ਤਾਂ ਲੱਗੀ, ਪਰ ਚੁੱਪ ਸੀ। ਪਲੇਠੀ ਦਾ ਪੁੱਤ ਟੂਣਾ ਸਿਰ ਚੜ੍ਹ ਕੇ ਹੀ ਨਾ ਬੋਲਣ ਲੱਗ ਪਵੇ। ਛੇਤੀ ਨਾਲ ਚੌਂਕੇ ਖੜ੍ਹ ਮੇਰੇ ਸਿਰ ਤੋਂ ਮਿਰਚਾਂ ਵਾਰੀਆਂ ਤੇ ਫਿਰ ਕੁਝ ਸੋਚਦੀ ਨੇ ਮੈਨੂੰ ਆਪਣੀ ਬੁੱਕਲ 'ਚ ਲੁਕੋ ਲਿਆ। ਘੜੀ ਕੁ ਮਗਰੋਂ ਹੌਂਕਿਆਂ ਦੀ ਆਵਾਜ਼ ਸੁਣ ਹੌਲੀ ਜਿਹੀ ਬੁੱਕਲ 'ਚੋਂ ਮੂੰਹ ਬਾਹਰ ਕੱਢਿਆ ਤੇ ਉਸਦੀ ਚੁੰਨੀ ਦੇ ਕਿਨਾਰਿਆਂ ਨਾਲ ਉਸਦੇ ਅੱਥਰੂ ਪੂੰਝ ਸੁੱਟੇ। ਫਿਰ ਹੌਲੀ ਜਿਹੀ ਆਖਿਆ, "ਘਬਰਾ ਨਾ ਮਾਂ, ਦੁਨੀਆ ਦਾ ਕੋਈ ਭੂਤ ਜਾਂ ਟੂਣਾ ਭੁੱਖ ਨਾਲੋਂ ਜ਼ਿਆਦਾ ਤਾਕਤਵਰ ਨਹੀਂ ਹੁੰਦਾ।" ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।